ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਜਿਹੜਾ ਇੰਨਾ ਮੇਰੇ ਬੱਚਿਆਂ ਨੇ ਬਹੁਤ ਸੰਗਤ ਨੇ ਸਾਥ ਦਿੱਤਾ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗਰੁੱਪ ਦਾ, ਜਿਹਦੇ ਵਾਸਤੇ ਇਹਨਾਂ ਬਹੁਤ ਸਾਥ ਦਿੱਤਾ ਆ। ਬਾਕੀ ਜਿਹੋ ਜਿਹੇ ਪਰਚੇ ਸਾਡੇ ਤੇ ਜ਼ੁਲਮ ਸਰਕਾਰਾਂ ਨੇ ਕੀਤੇ ਆ, ਨਜਾਇਜ਼ ਪਰਚੇ ਕਰਾ ਕਰਾ ਕੇ ਸਾਨੂੰ ਪੁੱਤ ਕਿਤੇ, ਮਾਂ ਕਿਤੇ, ਭੈਣਾਂ ਕਿਤੇ, ਪਿਓ ਕਿਤੇ, ਅਸੀਂ ਆਨੇ ਹੋਰ ਨਾ ਕਿਸੇ ਦੇ ਵੀ ਇਹੋ ਜਿਹੇ ਪਰਚੇ ਹੋਣ। ਜਿੰਨਾ ਚੰਗਾ ਕੋਈ ਲੀਡਰ ਚੁੱਕ ਕੇ, ਚੰਗਾ ਲੀਡਰ ਚੁੱਕ ਕੇ ਜਿਹੜੇ ਸਾਨੂੰ ਕੋਈ ਇਹਦੇ ਵਿੱਚੋਂ ਕੋਰਟ ਦੇ ਵਿੱਚੋਂ ਇਨਸਾਫ ਮਿਲੇ। ਨਜਾਇਜ਼ ਪਰਚੇ ਬਹੁਤ ਹੋਏ ਆ, ਇੱਥੋਂ ਤੱਕ ਧੱਕੇਸ਼ਾਹੀਆਂ ਸਰਕਾਰਾਂ ਨੇ ਸਾਡੀਆਂ ਬਹੁਤ ਕੀਤੀਆਂ ਆ। ਚਲੋ ਧੰਨਵਾਦ ਮੈਂ ਕਰਦੀ ਹਾਂ ਇਹਨਾਂ ਆਪਣਿਆਂ ਸਰਪੰਚਾਂ ਦਾ, ਸਾਰੀਆਂ ਪਿੰਡਾਂ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਬਹੁਤ ਸਾਥ ਦਿੱਤਾ, ਬਹੁਤ ਧੰਨਵਾਦ ਕੀਤਾ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ।
ਆਜ਼ਾਦ ਗਰੁੱਪ ਨੇ ਆਪਣਾ ਆਗੂ ਚੁਣਿਆ ਗਿਆ ਵਾ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਆਜ਼ਾਦ ਗਰੁੱਪ ਨੇ ਮੈਨੂੰ ਆਗੂ ਚੁਣਿਆ ਆਪਣਾ ਤੇ ਮੈਂ ਹਮੇਸ਼ਾ ਇਹਨਾਂ ਦੇ ਨਾਲ ਰਵਾਂਗੀ। ਜੋ ਵੀ ਇਹ ਇਹਨਾਂ ਦੀਆਂ ਪਾਲਿਸੀਆਂ ਹੋਣਗੀਆਂ, ਉਹਨਾਂ ਨਾਲ ਮੈਂ ਸਹਿਮਤ ਹੋਵਾਂਗੀ। ਇਹ ਜ਼ਬਰ ਜ਼ੁਲਮ ਵਿਰੁੱਧ ਆਵਾਜ਼ ਉਠਾਉਂਦਾ ਆਜ਼ਾਦ ਗਰੁੱਪ, ਇਸ ਕਰਕੇ ਮੈਂ ਵੀ ਲੋਕ ਸੇਵਾ ਕਰਨੀ ਚਾਹੁੰਦਾ ਹਾਂ, ਜ਼ਬਰ ਦੇ ਵਿਰੁੱਧ ਲੜਨਾ ਚਾਹੁੰਦੀ ਹਾਂ। ਇਸ ਕਰਕੇ ਮੈਂ ਇਹਨਾਂ ਦੀ ਬਹੁਤ ਧੰਨਵਾਦੀ ਹਾਂ ਤੇ ਮੈਂ ਹਮੇਸ਼ਾ ਤਨੋਂ ਮਨੋਂ ਇਹਨਾਂ ਦੇ ਸਾਥ ਦੇਵਾਂਗੀ।
ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਵਿੱਚ ਟੁੱਟ ਚੁੱਕੀ ਆ ਲੋਕਾਂ ਦੂਜੀਆਂ ਆਮ ਜਿਹੜੀ ਜਿਹੜੀ ਸੱਤਾਧਾਰ ਪਾਰਟੀਆਂ ਤੋਂ ਜ਼ੁਲਮ ਨਾਲ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਉਹਨਾਂ ਨਾਲ ਜੁੜਨਾ ਚਾਹੋਗੇ?
ਹਾਂਜੀ ਹਾਂਜੀ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਤੁਸੀਂ ਵੀ ਨਾਲ ਜੁੜੋ। ਸਾਰਾ ਪਤਾ ਹੀ ਆ ਵੀ ਕਿੰਨਾ ਜ਼ੁਲਮ ਹੋ ਰਿਹਾ ਵਾ, ਸਰਕਾਰ ਕਿੰਨਾ ਜ਼ੁਲਮ ਕਰ ਰਹੀ ਆ, ਤੇ ਇਸ ਕਰਕੇ ਉਹਨਾਂ ਦੇ ਘਰ ਘਰ ਜਾਵਾਂਗੇ ਆਪਾਂ, ਪ੍ਰਚਾਰ ਕਰਾਂਗੇ, ਉਹਨਾਂ ਨੂੰ ਨਾਲ ਜੋੜਾਂਗੇ ਆਪਣੇ।
ਇਹ ਵੀਹ ਤਰੀਕ ਰੈਲੀ ਅ, ਹੋਣ ਜਾ ਰਹੀ ਆ, ਲੋਕਾਂ ਨੂੰ ਕੀ ਅਪੀਲ ਹੈ?
ਹਾਂਜੀ, ਲੋਕਾਂ ਨੂੰ ਅਪੀਲ ਹੈ, ਹੁੰਮ ਹੁਮਾ ਕੇ ਰੈਲੀ ਵਿੱਚ ਤੁਸੀਂ ਪਹੁੰਚੋ ਤੇ ਸਰਕਾਰ ਦੀਆਂ ਧੱਕੇਸ਼ਾਹੀਆਂ ਵਿਰੁੱਧ ਜੋ ਵੀ ਆ ਉਹਦਾ ਤੁਸੀਂ ਡਟਵਾਂ ਜਵਾਬ ਦਿਓ।
ਓਕੇ, ਠੀਕ ਹੈ।
ਮੈਨੂੰ ਜਿਹੜਾ ਇਹਨਾਂ ਆਜ਼ਾਦ ਗਰੁੱਪ ਨੇ ਚੁਣਿਆ ਗਿਆ ਵਾ, ਮੈਂ ਇਹਨਾਂ ਦੀ ਧੰਨਵਾਦੀ ਹਾਂ, ਹਮੇਸ਼ਾ ਇਹਨਾਂ ਦੇ ਨਾਲ ਰਵਾਂਗੀ। ਮੈਂ ਲੋਕ ਸੇਵਾ ਕਰਨੀ ਚਾਹੁੰਦੀ ਹਾਂ। ਪਹਿਲਾਂ ਮੈਂ ਟੀਚਿੰਗ ਡਿਪਾਰਟਮੈਂਟ ਵਿੱਚੋਂ ਰਿਟਾਇਰ ਹੋਈ ਹਾਂ, ਪਹਿਲਾਂ ਵੀ ਮੈਂ ਸੇਵਾ ਕਰਦੀ ਰਹੀ ਹਾਂ ਤੇ ਹੁਣ ਵੀ ਮੈਂ ਲੋਕ ਸੇਵਾ ਕਰਨੀ ਚਾਹੁੰਦੀ ਹਾਂ। ਇਸ ਕਰਕੇ ਇਹਨਾਂ ਮਾਨ ਸਨਮਾਨ ਬਖਸ਼ਿਆ, ਮੈਂ ਇਹਨਾਂ ਦੀ ਬਹੁਤ ਦਿਲੋਂ ਧੰਨਵਾਦੀ ਹਾਂ।
ਜਿਹੜੀ ਵੀਹ ਤਰੀਕ ਨੂੰ ਜਿਹੜੀ ਮੀਟਿੰਗ ਹੈ ਮੰਡੀ ਵਿੱਚ, ਕੀ ਕਹਿਣਾ ਚਾਹੋਗੇ ਮੰਡੀ ਲੋਕਾਂ ਨੂੰ ਸੰਦੇਸ਼ ਕੀ ਦੇਣਾ?
ਮ- ਹਾਂਜੀ, ਮੰਡੀ ਵਿੱਚ ਇਹੋ ਹੀ ਲੋਕ ਭਲਾਈ ਕੰਮਾਂ ਵਾਸਤੇ ਜਿਹੜੇ ਇੱਥੇ ਇੰਨਾ ਕੁਝ ਹੋ ਰਿਹਾ, ਪਤਾ ਹੀ ਆ ਸਾਰਾ ਕੁਝ, ਸੰਗਤ ਨੂੰ ਸਾਰਾ ਹੀ ਪਤਾ ਵਾ ਵੀ ਕੀ ਹੋ ਰਿਹਾ, ਗੁੰਡਾਗਰਦੀ ਹੋ ਰਹੀ ਆ, ਜ਼ਿਆਦਤੀਆਂ ਹੋ ਰਹੀਆਂ ਵਾ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਐਨਕਾਊਂਟਰ ਹੋ ਰਹੇ ਆ, ਤੇ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮਤਲਬ ਠੱਲ ਪਾਉਣ ਵਾਸਤੇ ਮੈਂ ਲੋਕ ਸੇਵਾ ਕਰਨਾ ਚਾਹੁੰਦੀ ਹਾਂ।
ਆਜ਼ਾਦ ਗਰੁੱਪ ਸਾਰੇ ਵੱਲੋਂ ਇਹ ਮੀਟਿੰਗ ਰੱਖੀ ਗਈ ਆ। ਆਜ਼ਾਦ ਗਰੁੱਪ ਜੋ ਕਾਫੀ ਪਿਛਲੇ ਸਮੇਂ ਤੋਂ ਆਪਣੀ ਜਦੋਜਹਿਦ ਦੀ ਲੜਾਈ ਲੜ ਰਿਹਾ ਸੀ, ਉਹਨੇ ਮੀਟਿੰਗ ਰੱਖੀ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਆਪਣਾ ਲੋਕਤੰਤਰ ਦੇ ਤਰੀਕੇ ਨਾਲ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਆਗੂ ਚੁਣਿਆ।
ਤੇ ਕਿਸ ਤਰੀਕੇ ਦੀ ਇਹ ਜਿਹੜੀ ਇਲੈਕਸ਼ਨ ਆਣੀ ਆ ਰਹੀ ਆ, ਇੱਕ ਤੁਹਾਡੇ ਵੱਲੋਂ ਇਕੱਠ ਵੀ ਰੱਖਿਆ ਗਿਆ, ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦੇ ਸੰਕੇਤ ਰਹਿਣਗੇ? ਔਰ ਜਿਹੜੀ ਇਲੈਕਸ਼ਨ ਆ ਰਹੀ ਆ ਉਹ ਜਿਵੇਂ ਸੁਖਵਿੰਦਰ ਕੌਰ ਨੂੰ ਤੁਸੀਂ ਆਗੂ ਚੁਣਿਆ, ਉਹ ਕੀ ਉਮੀਦਵਾਰ ਵਜੋਂ ਆਪਣੇ ਇਲੈਕਸ਼ਨ ਲੜਨਗੇ ਵਿਧਾਨ ਸਭਾ ਹਲਕਾ ਤਰਨਤਾਰਨ ਦਾ?
ਅਸੀਂ ਉਹਨਾਂ ਨੂੰ ਆਪਣਾ ਆਗੂ ਚੁਣਿਆ ਤਾਂ ਕਿ ਅਸੀਂ ਲਾਮਬੰਦ ਜਿਹੜੇ ਤੇ ਪੱਤਰਕਾਰ ਭਾਈਚਾਰ ਤੁਸੀਂ ਸਵਾਲ ਕਰਦੇ ਹੋਏ ਤੁਹਾਡਾ ਆਗੂ ਕੌਣ ਆ, ਤੇ ਅਸੀਂ ਤੁਹਾਨੂੰ ਉਹ ਆਗੂ ਦੇ ਦਿੱਤੇ ਆ। ਅਸੀਂ ਰਣਨੀਤੀ ਬਣਾਵਾਂਗੇ ਇੱਕ ਦੋ ਦਿਨਾਂ ਤੱਕ, ਰਣਨੀਤੀ ਬਣਾ ਕੇ ਇਲੈਕਸ਼ਨ ਕਿੰਨੇ ਲੜਨੀ, ਕਿਹਨੂੰ ਲੜਾਉਣੀ ਆ, ਉਹ ਸਾਰੀ ਰਣਨੀਤੀ ਜਿਹੜੀ ਉਹਦੇ ਵਿੱਚ ਵਿਚਾਰੀ ਜਾਊਗੀ।
ਮੀਟਿੰਗ ਕਿੰਨੀ ਤਰੀਕ ਨੂੰ?
ਸ਼ਕਤੀ ਪ੍ਰਦਰਸ਼ਨ ਵੀਹ ਤਰੀਕ ਨੂੰ ਅਸੀਂ ਆਜ਼ਾਦ ਗਰੁੱਪ ਦੇ ਹਰ ਵਰਕਰ ਨੂੰ, ਟੀਮ ਦੇ ਹਰ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਆਪਣੇ ਨਾਲ ਜਿੰਨੇ ਪ੍ਰੇਮ ਕਰਨ ਵਾਲੇ ਸਾਧ ਸੰਗਤ ਆ, ਉਹਨੂੰ ਦਾਣਾ ਮੰਡੀ ਝਬਾਲ 'ਚ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹਾਜ਼ਰੀ ਲਵਾਉਣ, ਤਾਂ ਕਿ ਉਹ ਸ਼ਕਤੀ ਪ੍ਰਦਰਸ਼ਨ ਕਰਕੇ ਅਸੀਂ ਆਪਣੀ ਲੋਕਤੰਤਰ ਦੀ ਅਗਲੀ ਲੜਾਈ ਜਿਹੜੀ ਆ ਉਹ ਲੜ ਸਕੀਏ।
ਮਤਲਬ ਜਿਹੜਾ ਸ਼ਕਤੀ ਪ੍ਰਦਰਸ਼ਨ ਆਜ਼ਾਦ ਗਰੁੱਪ ਵੱਲੋਂ ਰਹੂਗਾ ਜੀ?
ਉਹ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਆਜ਼ਾਦ ਗਰੁੱਪ ਵੱਲੋਂ ਕੀਤਾ ਜਾਊਗਾ ਜੀ। ਜੇ ਜੇ ਕੋਈ ਪਾਰਟੀ ਪਿਆਰ ਕਰੂਗੀ ਤਾਂ ਉੱਤੇ ਵਿਚਾਰ ਕਰ ਲਾਂਗੇ ਜੀ।
ਠੀਕ ਹੈ ਜੀ, ਓਕੇ ਆ। ਪੁੱਛ ਫਿਰ ਪੁੱਛ ਦੋ
ਅੱਜ ਸਾਡੀ ਨਜ਼ਰ ਦੇ ਵਿੱਚ ਤੇ ਇੱਕ ਸੌ ਚਾਰ ਪੰਚਾਇਤਾਂ ਚੋਂ ਹੀ ਵੀਰ ਆਏ ਆ, ਜਾਂ ਕੁਝ ਵੀਰ ਸਾਡੇ ਕਿਸੇ ਕੰਮ ਕਰਕੇ ਸਵੇਰੇ ਚਲੇ ਗਏ, ਵਾਪਸ ਚਲੇ ਗਏ ਆ। ਸਾਨੂੰ ਤੇ ਇੱਕ ਵੀ ਪਿੰਡ ਦਾ ਨਜ਼ਰ ਨਹੀਂ ਆਇਆ ਜਿੱਥੋਂ ਸਾਡੀ ਕੋਈ ਵੀ ਟੀਮ ਨਹੀਂ ਪਹੁੰਚੀ। ਇੱਕ ਸੌ ਚਾਰ ਤੇ ਤੇਈ ਤੇਈ ਕੌਂਸਲਾਂ ਦੇ ਵਿੱਚੋਂ ਐਮਸੀ ਜਿਹੜੇ ਆ ਸਾਡੇ ਵਾਰਡਾਂ ਚੋਂ, ਤੇਈਆਂ ਵਾਰਡਾਂ ਚੋਂ ਸਾਡੀ ਵੀਰ ਸੱਜਣ ਇੱਥੇ ਪਹੁੰਚੇ ਸ਼ਹਿਰ ਚੋਂ, ਉਹ ਤੁਹਾਡੇ ਸਾਹਮਣੇ ਆ ਕੈਮਰੇ ਗੜੀ।
ਹਲਕੇ 'ਚ ਕੀ ਮੁੱਦਾ ਲੈ ਕੇ ਜਾਓਗੇ? ਹਲਕੇ 'ਚ ਕੀ ਮੁੱਦਾ ਲੈ ਕੇ ਜਾਓਗੇ ਜਦੋਂ ਤੁਹਾਡੀ?
ਹਲਕੇ 'ਚ ਇਹ ਮੁੱਦਾ ਲੈ ਕੇ ਜਾਵਾਂਗੇ, ਕਿਸੇ ਪਰਿਵਾਰ ਨਾਲ ਧੱਕੇਸ਼ਾਹੀ ਨਹੀਂ ਹੋਊਗੀ। ਲੋਕਤੰਤਰ ਦੇ ਤਰੀਕੇ ਦੇ ਨਾਲ ਜੇ ਪੰਚਾਇਤਾਂ ਉਹ ਚੁਣੀਆਂ ਜਾਣਗੀਆਂ, ਲੋਕ ਲੋਕ ਨੇਕ ਨੇਕ ਨੀਤੀ ਦੀ ਨੀਅਤ ਨਾਲ ਦੁਕਾਨਦਾਰ ਵਰਗ, ਮਜ਼ਦੂਰ ਵਰਗ, ਮੁਲਾਜ਼ਮ ਵਰਗ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੋਣਗੀਆਂ, ਉਹਨਾਂ ਮੰਗਾਂ ਤੇ ਪਹਿਰਾ ਦਿੱਤਾ ਜਾਊਗਾ ਤੇ ਜ਼ੋਰ ਸ਼ੋਰ ਨਾਲ ਸੱਚਾਈ ਦੇ ਨਾਲ ਖੜਿਆ ਜਾਊਗਾ, ਨਾ ਕਿ ਵੋਟ ਦੀ ਰਾਜਨੀਤੀ ਕਰੀ ਜਾਊਗੀ।
ਉਮੀਦਵਾਰ ਸਮਝੀਏ ਕਿ ਪਾਰਟੀ ਦੇ ਪ੍ਰਬੰਧਕ?
ਨਹੀਂ, ਇਹ ਪਾਰਟੀ ਦੇ ਸਾਡੇ ਆਗੂ। ਅਗਲੀ ਰਣਨੀਤੀ ਅਸੀਂ ਦੋ ਤਿੰਨ ਦਿਨ ਤੱਕ ਉਲੀਕਾਂਗੇ। ਉਹ ਰਣਨੀਤੀ ਦੇ ਵਿੱਚ ਅਸੀਂ ਆਪਣੇ ਇਕੱਠ ਤੋਂ ਬਾਅਦ ਸੰਗਤ ਦਾ ਪਿਆਰ ਵੇਖ ਕੇ ਫਿਰ ਵੀ ਫੈਸਲਾ ਕਰੂਗੀ, ਇਹ ਕੋਰ ਕਮੇਟੀ ਫੈਸਲਾ ਕਰੂਗੀ। ਇਹ ਅਸੀਂ ਵਾਗਡੋਰ ਦਿੱਤੀ ਆ ਜੀ, ਆਗੂ ਬਣਾਇਆ ਸਾਨੂੰ, ਇਹ ਇਹਨਾਂ ਦੀ ਰਹਿਨਮਾਈ ਹੇਠਾਂ। ਇਹਨਾਂ
ਵੀਹ ਤਰੀਕ ਦਾ ਇਕੱਠ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ ਕਿ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਕਿੰਨਾ ਲੋ ਜੀ?
ਵੀਹ ਤਰੀਕ ਦਾ ਇਕੱਠ ਤੁਸੀਂ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ ਕਿ ਆਜ਼ਾਦ ਗਰੁੱਪ ਵੱਲੋਂ?
ਵੇਖੋ ਜੀ, ਮੈਨੂੰ ਤੇ ਜਿੰਨਾ ਕੁ ਦੱਸਿਆ ਪ੍ਰਬੰਧਕਾਂ ਨੇ, ਮੇਰੇ ਤੱਕ ਤੇ ਇਹੋ ਹੀ ਖਬਰ ਆ ਵੀ ਆਜ਼ਾਦ ਗਰੁੱਪ ਦੀ ਆ, ਬਾਕੀ ਕਿਸੇ ਪਾਰਟੀ ਹੋਵੇ ਤਾਂ ਮੇਰੇ ਨਜ਼ਰ 'ਚ ਨਹੀਂ। ਸ਼ਾਇਦ ਪ੍ਰਬੰਧਕਾਂ ਨੂੰ ਮੈਂ ਪੁੱਛ ਕੇ ਤੁਹਾਨੂੰ ਦੱਸ ਦੂੰਗਾ। ਮੈਨੂੰ ਤੇ ਇੰਨੀ ਗੱਲ ਦੱਸੀ ਗਈ ਵੀ ਆਪਾਂ ਆਜ਼ਾਦ ਗਰੁੱਪ ਦਾ ਇਕੱਠ ਆ।
ਠੀਕ ਹੈ ਜੀ, ਓਕੇ ਓਕੇ।